ਮੈਂ ਤਾਂ ਕੱਲ ਵੀ ਬੇਨਤੀ ਕੀਤੀ ਸੀ, ਹੁਣ ਵੀ ਕਰਦਾ। ਮੈਂ ਡਾਕੂ ਇੱਕ ਨੰਬਰ ਦਾ ਪੱਕਾ, ਮੈਂ ਸਵੀਕਾਰ ਕੀਤਾ ਹੀ ਮੈਂ ਡਾਕੂ ਹਾਂ, ਫਿਰਕਾ ਪ੍ਰਸਤ ਵੀ ਹਾਂ, ਅੱਤਵਾਦੀ ਵੀ ਹਾਂ। ਕੱਲ ਵੀ ਬਣਾਏ ਸੀ, ਹੁਣ ਤੁਹਾਨੂੰ ਬਣਾ ਕੇ ਫੇਰ ਮੈਂ ਕਥਾ ਆਰੰਭ ਕਰਦਾ। ਅੱਤਵਾਦੀ ਤੁਸੀਂ ਵੀ ਬਣਨਾ, ਪਰ ਜੇ ਚਾਹੋ ਤੇ, ਨਾ ਚਾਹੋ ਤੇ ਨਾ ਬਣਿਓ। ਬਾਬੇ ਨਿਹਾਲ ਸਿੰਘ ਤਾਂ ਅੱਗੇ ਬਣ ਚੁੱਕੇ ਹੈ ਤੇ ਮੈਂ ਵੀ ਹਾਂ, ਤੇ ਬਾਬਿਆਂ ਨੇ ਵੀ ਕੱਲ ਹੱਥ ਖੜੇ ਕਰਵਾ ਲਏ ਸੀ, ਉਹ ਵੀ ਬਣ ਗਏ ਸੀ। ਜਿਹੜੇ ਅੱਜ ਤੁਸੀਂ ਨਵੇਂ ਆਏ ਹੋ, ਸੋਚ ਲਿਓ ਬਣਨਾ ਕਿ ਨਹੀਂ। ਗੌਰਮੈਂਟ ਨੇ ਡਾਕੂ ਉਹਨਾਂ ਨੂੰ ਕਿਹਾ ਜਿਹੜੇ ਭੈਣਾਂ ਦੀ ਲੁੱਟੀ ਇੱਜ਼ਤ, ਗੁਰੂ ਦੀ ਕੀਤੀ ਬੇਅਦਬੀ, ਸਿੰਘਾਂ ਦਾ ਪੀਤਾ ਖੂਨ, ਇਹਦਾ ਹੱਕ ਲੈਣ ਦੇ ਜਿਹੜੇ ਚਾਹਵਾਨ ਆ, ਉਹਨਾਂ ਦਾ ਨਾਮ ਡਾਕੂ ਹੈ ਖਾਲਸਾ ਜੀ। ਮੈਂ ਤਾਂ ਇਹੋ ਜਿਹਾ ਹੈਗਾ, ਸਮੇਂ ਨੇ ਇਜਾਜ਼ਤ ਦਿੱਤੀ ਤੇ ਸਰੀਰ ਨੇ ਸਾਥ ਦਿੱਤਾ ਤੇ ਹੱਕ ਲੈਣਾ ਹੈ। ਭਾਵੇਂ ਫਾਂਸੀ ਲੱਗ ਜਾਈਏ, ਭਾਵੇਂ ਕੈਦ ਹੋ ਜਾਈਏ, ਭਾਵੇਂ ਕੋਈ ਕੁੱਟ ਕੇ ਮਾਰ ਦੇਵੇ, ਪਰਵਾਹ ਨਹੀਂ। ਕਿਸੇ ਦਾ ਘਰ ਨਹੀਂ ਲੁੱਟਣਾ, ਕਿਸੇ ਦੀ ਇੱਜ਼ਤ ਨਹੀਂ ਲੁੱਟਣਾ, ਕਿਸੇ ਦੇ ਘਰੇ ਨਹੀਂ ਜਾਣਾ। ਪਰ ਜੇ ਕੋਈ ਸਤਿਗੁਰ ਦੀ ਬੇਅਦਬੀ ਕਰਨ ਵਾਲਾ ਕਿਤੇ ਆ ਗਿਆ ਚਬੀਣੀ ਹੇਠਾਂ ਤੇ ਚਣੇ ਜ਼ਰੂਰ ਚਬਾਵਾਂਗੇ। ਜੇ ਮੇਰੀ ਹੇਠ ਆ ਗਿਆ, ਜੇ ਕੋਈ ਹੋਰ ਚਬਾ ਗਿਆ ਤਾਂ ਉਹਦੀ ਜ਼ਿੰਮੇਵਾਰੀ ਹੋਊਗੀ, ਮੇਰੀ ਨਹੀਂ ਹੋਣੀ ਉਹ। ਜੇ ਮੈਨੂੰ ਮਾਰ ਵੀ ਦਿੱਤਾ ਭਲਾ ਗੌਰਮੈਂਟ ਨੇ ਕਿਤੇ, ਤੇ ਕੌਮ ਗੁਰੂ ਕੀ ਬੜੀ ਬਲਵਾਨ ਹੈ ਇਹ, ਇਹਨੇ ਅੱਜ ਤੱਕ ਛੱਡਿਆ ਨਹੀਂ ਹੱਕ ਆਪਣਾ, ਸਮੇਂ ਤਾਂ ਲੱਗ ਜਾਂਦੇ ਰਹੇ। ਦਸਵੇਂ ਪਾਤਸ਼ਾਹ ਨੂੰ ਆਪ ਨੂੰ ਤੀਹ ਸਾਲ ਲੱਗੇ ਸੀ। ਸਤਾਰਾਂ ਸੌ ਬੱਤੀ ਚ ਮਹਾਰਾਜ ਗੁਰੂ ਤੇਗ ਬਹਾਦਰ ਸਾਹਿਬ ਜੋਤੀ ਜੋਤ ਸਮਾਇਆ ਤੇ ਸਤਾਰਾਂ ਸੌ ਬਾਹਠ ਦੇ ਵਿੱਚ ਨਰੰਗੇ ਨੂੰ ਗੱਡੀ ਚੜਾਇਆ। ਤੀਹ ਸਾਲ ਲੱਗੇ ਪੂਰੇ ਤੇ ਬਾਈ ਸਾਲ ਲੱਗੇ ਭਾਈ ਊਧਮ ਸਿੰਘ ਨੂੰ ਆਪਣੇ ਬਾਬੇ ਦਾ ਵੈਰ ਲੈਣ ਵਾਸਤੇ ਡਵੈਰ ਤੋਂ। ਮੱਸੇ ਰੰਗੜ ਵਾਸਤੇ ਥੋੜੇ ਦਿਨ ਹੀ ਲੱਗੇ ਸੀ। ਤੇ ਵਰਤਮਾਨ ਸਮੇਂ ਦਾ ਮੱਸਾ ਰੰਗੜ ਗੁਰਬਚਨ, ਇਹ ਤੋਂ ਵੀ ਮੇਰੇ ਖਿਆਲ ਚ ਸਾਲ ਕੀ ਲੱਗਾ ਹੋਣਾ, ਕੁਝ ਮਹੀਨੇ ਉੱਪਰ ਲੱਗ ਗਏ ਹੋਣੇ ਕਿਸੇ ਪਿਆਰੇ ਨੂੰ, ਤੇ ਦੋ ਲੱਗ ਗਏ ਹੋਣੇ, ਚਲੋ ਇੰਨਾ ਹੀ ਲੱਗਾ ਨਾ। ਸਮੇਂ ਨਾਲ ਨਾ, ਸਮੇਂ ਨੇ ਜਦੋਂ ਜਦੋਂ ਕਿਸੇ ਨੂੰ ਇਜਾਜ਼ਤ ਦਿੱਤੀ ਤੇ ਸਮਾਂ ਹੁਣ ਵੀ ਕਿਸੇ ਨੂੰ ਇਜਾਜ਼ਤ ਦੇਵੇਗਾ। ਮੈਂ ਤਾਂ ਇਹੋ ਜਿਹਾ ਹਾਂ, ਭੈਣਾਂ ਦੀ ਇੱਜ਼ਤ ਬਚਾਉਣ ਦਾ ਵੀ ਹਾਮੀ ਹੈ, ਇੱਜ਼ਤ ਲੁੱਟੀ ਦਾ ਸ਼ਾਇਦ ਤੁਹਾਨੂੰ ਘੱਟ ਪਤਾ ਹੋਣਾ, ਬਾਬਿਆਂ ਨੂੰ ਤਾਂ ਪਤਾ। ਦਾਊ ਕੇ ਪਿੰਡ ਵਿੱਚ ਮਹਿਰੇ ਗਰੀਬ ਸਿੱਖਾਂ ਦੀ ਲੜਕੀ, ਉਹਨੂੰ ਨੰਗਿਆਂ ਕਰਕੇ ਡੀਐਸਪੀ ਸਵਰਨ ਸਿੰਘ ਤਰਨਤਾਰਨ ਵਾਲੇ ਨੇ ਉਹਨੂੰ ਆਸਤਨਾ ਤੋਂ ਫੜ ਕੇ ਪਿੰਡ 'ਚ ਤੋਰਿਆ ਸੀ ਆਪ। ਤੇ ਜਿਹੜਾ ਐਸਐਸਪੀ ਅਟਵਾਲ ਅੰਮ੍ਰਿਤਸਰ ਵਾਲਾ ਅਵਤਾਰ ਸਿੰਘ, ਉਹਨੇ ਉਹ ਜ਼ਿੰਮੇਵਾਰੀ ਚੁੱਕ ਲਈ ਵੀ ਮੇਰੇ ਕਹਿਣ ਤੋਂ ਇਹਨੂੰ ਤੋਰਿਆ, ਤੇ ਉਹਨੂੰ ਮੌਕੇ ਦੇ ਵਰਤਮਾਨ ਸਮੇਂ ਦੇ ਮੁੱਖ ਮੰਤਰੀ ਪੰਜਾਬ ਦੇ ਨੇ ਕਿਹਾ ਕਿ ਤੂੰ ਬੜੀ ਬਹਾਦਰੀ ਦਾ ਕੰਮ ਕੀਤਾ। ਉਹਨੂੰ ਸਜ਼ਾ ਇਹ ਦਿੱਤੀ ਹੈ ਐਸਐਸਪੀ ਨੂੰ, ਐਸਐਸਪੀ ਦੀ ਨੌਕਰੀ ਤੋਂ ਕੱਟ ਕੇ ਜਲੰਧਰ ਰੇਂਜ ਦਾ ਡੀਆਈਜੀ ਬਣਾ ਦਿੱਤਾ। ਅੱਗੇ ਇੱਕ ਜ਼ਿਲ੍ਹੇ ਦਾ ਮਾਲਕ ਸੀ, ਹੁਣ ਪੰਜਾਂ ਜ਼ਿਲ੍ਹਿਆਂ ਦਾ ਮਾਲਕ ਹੈ। ਇਹ ਸਜ਼ਾ ਮਿਲੀ ਹੈ ਗਰੀਬ ਸਿੱਖਾਂ ਦੀ ਲੜਕੀ ਨੂੰ ਨੰਗਿਆਂ ਕਰਨ ਦੀ, ਇਹ ਦਿੱਤੀ ਹੈ। ਜਿਹੜਾ ਇਹੋ ਜਿਹੀ ਲੁੱਟੀ ਹੋਈ ਇੱਜ਼ਤ ਨੂੰ ਬਚਾਉਣ ਵਾਸਤੇ ਯਤਨਸ਼ੀਲ ਹੋਵੇ, ਸਾਵਧਾਨ ਹੋਵੇ, ਉਹਦਾ ਨਾਮ ਫਿਰਕਾ ਪ੍ਰਸਤ। ਤੁਸੀਂ ਹੁਣ ਦੱਸ ਦਿਓ ਬਣਨਾ ਕਿ ਨਹੀਂ? ਜੇ ਤਾਂ ਬਣਨਾ ਤੇ ਮੈਂ ਜੈਕਾਰਾ ਛੱਡਾਂਗਾ ਤੇ ਤੁਸੀਂ ਬਾਹਾਂ ਖੜੀਆਂ ਕਰਨੀਆਂ। ਪਰ ਇੱਕ ਗੱਲ ਖਿਆਲ 'ਚ ਰੱਖਦੇ ਹੋ, ਕਿਤੇ ਇਹ ਨਾ ਹੋਵੇ ਤੇ ਬਾਂਹ ਖੜੀ ਕਰੋ ਤੇ ਮੁੜ ਕੇ ਮੁੱਕਰ ਕੇ ਗੁਰੂ ਗੋਬਿੰਦ ਸਿੰਘ ਸਾਹਿਬ ਦੇ ਦੇਣਦਾਰ ਹੋਵੋਗੇ, ਨਰਕ 'ਚ ਪੈਣਾ ਪਊਗਾ। ਲਿਹਾਜ਼ ਲੂਜ ਇੱਥੇ ਕੋਈ ਨੀ ਗਾ ਵੀ ਕੋਈ ਨੀ ਜੀ ਖਹਿੜਾ ਛੁੱਟ ਜੂਗਾ। ਜੇ ਤਾਂ ਉਹ ਚਰਖੇ ਤੇ ਬੱਕਰੀ ਦੇ ਸਿੱਖ, ਜੇ ਉਹ ਕਬਰ ਤੇ ਮੜੀ ਦੇ ਸਿੱਖ, ਜੇ ਉਹ ਪਿੱਪਲ ਨੂੰ ਪਾਣੀ ਪਾਉਣ ਦੇ ਤੇ ਜੱਟ ਨੂੰ ਸੰਧੂਰ ਭੁੱਕਣ ਦੇ ਸਿੱਖ, ਜੇ ਉਹ ਰਾਧਾ ਸੁਆਮੀ ਤੇ ਨਰਕ ਧਾਰੀਆਂ ਦੇ ਸਿੱਖ, ਤੇ ਬੀਬੀਓ ਤੁਸੀਂ ਵੀ ਫੇਰ ਤਾਂ ਆਪਣਾ ਸਿਰ ਰੱਖਿਓ ਥੱਲੇ ਨੂੰ ਤੇ ਨੀਵੀਂ ਹੋਰ ਪਾ ਲਿਓ। ਤੇ ਜੇ ਉਹ ਗੁਰੂ ਕੇ ਸਿੱਖ ਤੇ ਸਿੱਖਾਂ ਦੇ ਪੁੱਤ ਤੇ ਸ਼ਹੀਦਾਂ ਦੇ ਭਰਾ ਤੇ ਹੱਕ ਲੈਣ ਦੇ ਚਾਹਵਾਨ, ਤੇ ਫਿਰ ਬਾਂਹ ਖੜੀ ਕਰਿਓ। ਪਰ ਬਾਂਹ ਖੜੀ ਕਰਕੇ ਇਹ ਕਬੂਲ ਕਰਨਾ ਪੈਣਾ ਵੀ ਅਸੀਂ ਡਾਕੂ ਵੀ ਹਾਂ, ਅਸੀਂ ਅੱਤਵਾਦੀ ਵੀ ਹਾਂ, ਅਸੀਂ ਫਿਰਕਾ ਪ੍ਰਸਤ ਵੀ ਹਾਂ, ਪਰ ਹਾਂ ਇਹੋ ਜਿਹੇ ਜਿਹੋ ਜਿਹੇ ਦੱਸਿਆ। ਕਿਸੇ ਦਾ ਘਰ ਲੁੱਟਣਾ, ਕਿਸੇ ਦੀ ਇੱਜ਼ਤ ਲੁੱਟਣੀ, ਕਿਸੇ ਨੂੰ ਬਿਨਾਂ ਕਾਰਨੋਂ ਨਿਹੱਕੇ ਤੇ ਨਿਹੱਥੇ ਨੂੰ ਮਾਰਨਾ, ਕਿਸੇ ਗਰੀਬ ਤੇ ਤਸ਼ੱਦਦ ਕਰਨਾ, ਇਹੋ ਜਿਹੇ ਅੱਤਵਾਦੀ ਆਪਾਂ ਬਿਲਕੁਲ ਨਹੀਂ ਬਣਨਾ। ਜਿਹੋ ਜਿਹੇ ਦੱਸਿਆ ਇਹੋ ਜਿਹੇ ਬਣਨਾ। ਜੇ ਤਾਂ ਇਹੋ ਜਿਹਾ ਅੱਤਵਾਦੀ, ਡਾਕੂ ਤੇ ਫਿਰਕਾ ਪ੍ਰਸਤ ਬਣਨਾ ਮਨਜ਼ੂਰ ਹੈ, ਤੇ ਫੇਰ ਤਾਂ ਜੈਕਾਰਾ ਛੱਡਣ ਤੋਂ ਬਾਂਹ ਖੜੀ ਕਰ ਦਿਓ। ਮੈਂ ਤਾਂ ਮਨਜ਼ੂਰ ਕਰ ਲਿਆ ਫਤਵੇ ਨੂੰ ਜਿਹੜੇ ਗੌਰਮੈਂਟ ਨੇ ਦਿੱਤੇ ਹੈ। ਹੁਣ ਤੁਸੀਂ ਸੋਚ ਰਹੇ ਹੋ ਗੁਰੂ ਕੇ ਸਿੱਖ ਤੇ ਬਾਂਹ ਖੜੀ ਕਰਿਓ, ਚਰਖੇ ਬੱਕਰੀ ਦੇ ਸਿੱਖ ਤੇ ਬਾਂਹ ਥੱਲੇ ਰੱਖਿਓ। ਬੋਲੇ ਸੋ ਨਿਹਾਲ। ਸੋ ਖਾਲਸਾ ਜੀ, ਅੱਗੇ ਨੇਤਾ ਪ੍ਰਤੀ ਕਹਿੰਦੇ ਸੀ ਕਿ ਇਹ ਅੱਤਵਾਦੀ, ਇਹ ਡਾਕੂ, ਇਹ ਫਿਰਕਾ ਪ੍ਰਸਤ ਹੈ, ਹੁਣ ਤਾਂ ਸਾਰੇ ਬਣ ਗਏ ਆ। ਮੁੱਕਰ ਜਾਓਗੇ ਇੱਥੇ ਕਹਿ ਕੇ? ਇਹੋ ਜਿਹੇ ਬਣਨਾ ਤੇ ਵਾਧਾ ਨਹੀਂ ਕਿਸੇ ਤੇ ਕਰਨਾਗਾ। ਕੋਈ ਸਮਾਂ ਐਸਾ ਵੀ ਭਿਆਨਕ ਆ ਜਾਵੇ ਤਾਂ ਭਿਆਨਕ ਸਮੇਂ ਦੇ ਵਿੱਚ ਕੋਈ ਐਸੀ ਗਲਤੀ ਕਦੇ ਨਹੀਂ ਕਰਨੀਗੀ, ਚਾਹੇ ਕਿਸੇ ਨਰਕ ਧਾਰੀਏ ਦੀ ਘਰ ਵਾਲੀ ਹੋਵੇ, ਚਾਹੇ ਕਿਸੇ ਰਾਧਾ ਸੁਆਮੀ ਦੀ ਹੋਵੇ, ਚਾਹੇ ਕਿਸੇ ਹਿੰਦੂ ਦੀ ਹੋਵੇ, ਕਿਸੇ ਦੀ ਵੀ ਕੋਈ ਵੀ ਧੀ ਭੈਣ ਹੈ। ਖਾਲਸਾ ਜੀ, ਹੱਥ ਜੋੜ ਕੇ ਬੇਨਤੀ ਹੈ, ਕਿਸੇ ਦੀ ਇੱਜ਼ਤ ਨਹੀਂ ਲੁੱਟਣੀ ਗੀ।